ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਬੱਚਿਆਂ ਜਾਂ ਫਿਰ ਉਹਨਾਂ ਪੇਰੈਂਟਸ ਦੀ ਪਰੇਸ਼ਾਨੀ ਦਾ ਉਪਾਅ ਲੈ ਕੇ ਆਏ ਹਾਂ ਜਿਨ੍ਹਾਂ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ। ਬਹੁਤ ਸਾਰੇ ਲੋਕਾਂ ਦਾ ਸੰਗਤ ਜੀ ਕਹਿਣਾ ਹੈ ਕਿ ਕੋਈ ਇਸ ਤਰ੍ਹਾਂ ਦਾ ਉਪਾਅ ਸਾਨੂੰ ਦੱਸੋ ਜਿਸ ਨੂੰ ਕਰਨ ਦੇ ਨਾਲ ਸਾਡਾ ਰਿਸ਼ਤਾ ਤੁਰੰਤ ਹੀ ਪੱਕਾ ਹੋ ਜਾਵੇ। ਤਾਂ ਤੁਸੀਂ ਸਮਝ ਸਕਦੇ ਹੋ ਕਿ ਜਿਹੜੀ ਅਸੀਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ, ਇਹ ਸਿਰਫ ਤਾਂ ਸਿਰਫ ਤੁਹਾਡੇ ਇਸੇ ਹੀ ਕੰਮ ਦੇ ਲਈ ਹੈ। ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਦੇਖ ਕੇ ਆਪਣੀ ਇਸ ਪਰੇਸ਼ਾਨੀ ਨੂੰ ਦੂਰ ਕਰ ਸਕਦੇ ਹੋ। ਇਸੇ ਹੀ ਤਰੀਕੇ ਦੇ ਨਾਲ ਜੇਕਰ ਤੁਹਾਡੀ ਵੀ ਉਮਰ ਵੱਧਦੀ ਜਾ ਰਹੀ ਹੈ, ਅਠਾਈ, ਉਨੱਤੀ ਸਾਲ ਜਾਂ ਫਿਰ ਪੈਂਤੀ ਸਾਲ ਤੱਕ ਹੋ ਰਹੀ ਹੈ, ਤਾਂ ਤੁਹਾਨੂੰ ਕੋਈ ਵੀ ਰਿਸ਼ਤਾ ਨਹੀਂ ਆ ਰਿਹਾ। ਤੇ ਕਈ ਵਾਰ ਸੰਗਤ ਜੀ ਕੀ ਹੁੰਦਾ ਹੈ ਕਿ ਜੇਕਰ ਸਾਨੂੰ ਰਿਸ਼ਤਾ ਆ ਵੀ ਜਾਂਦਾ ਹੈ, ਗੱਲ ਕਾਫੀ ਅੱਗੇ ਤੁਰ ਵੀ ਪੈਂਦੀ ਹੈ, ਪਰ ਫਿਰ ਵੀ ਹੁੰਦਾ ਕੀ ਹੈ ਕਿ ਸਾਨੂੰ ਕੋਈ ਨਾ ਕੋਈ ਵਿਘਨ ਪੈ ਜਾਂਦਾ ਹੈ, ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ। ਸਾਡੇ ਜਿਹੜੇ ਆਸ-ਪਾਸ ਦੇ ਆਂਢੀ ਗੁਆਂਢੀ ਲੋਕ ਹੁੰਦੇ ਹਨ, ਉਹ ਵੀ ਸਾਨੂੰ ਗੱਲਾਂ ਕਰਨ ਲੱਗ ਜਾਂਦੇ ਹਨ, ਕਿਉਂਕਿ ਸਾਡੀ ਜਿਹੜੀ ਸੁਸਾਇਟੀ ਹੈ ਉਹ ਇਸ ਤਰ੍ਹਾਂ ਦੀ ਹੁੰਦੀ ਹੈ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਅਸੀਂ ਦੱਸਣ ਵਾਲੇ ਹਾਂ, ਇਹ ਉਪਾਅ ਜਿਹੜੇ ਵੀ ਲੋਕਾਂ ਨੇ ਕੀਤਾ ਹੈ ਪੂਰੇ ਵਿਸ਼ਵਾਸ ਦੇ ਨਾਲ, ਉਹਨਾਂ ਦਾ ਇੱਕ ਮਹੀਨੇ ਦੇ ਵਿੱਚ ਰਿਸ਼ਤਾ ਹੋ ਗਿਆ ਹੈ। ਸੰਗਤ ਜੀ, ਜਿਵੇਂ ਹੀ ਉਹਨਾਂ ਨੇ ਇਸ ਉਪਾਅ ਨੂੰ ਕੀਤਾ, ਉਹਨਾਂ ਨੂੰ ਕੋਈ ਵੀ ਸਮਝ ਨਹੀਂ ਆਈ ਕਿ ਉਹਨਾਂ ਦੇ ਨਾਲ ਇਹ ਜਾਦੂ ਕਿਵੇਂ ਹੋਇਆ, ਇਹ ਚਮਤਕਾਰ ਕਿਸ ਤਰ੍ਹਾਂ ਹੋ ਗਿਆ, ਜਾਂ ਫਿਰ ਕੀ ਹੋਇਆ, ਕਿਵੇਂ ਇੱਕ ਮਹੀਨੇ ਵਿੱਚ ਉਹਨਾਂ ਨੂੰ ਵਧੀਆ ਰਿਸ਼ਤਾ ਮਿਲ ਗਿਆ ਤੇ ਉਹਨਾਂ ਦੀ ਮੈਰਿਜ ਹੋ ਗਈ। ਇਹ ਉਪਾਅ ਇੱਕ ਜਾਦੂ ਦੀ ਤਰ੍ਹਾਂ ਚਮਤਕਾਰੀ ਉਪਾਅ ਹੈ, ਜਿਸ ਦੇ ਨਾਲ ਸਾਡੀ ਇਹ ਪ੍ਰੋਬਲਮ ਦਿਨਾਂ ਵਿੱਚ ਹੀ ਸੰਗਤ ਜੀ ਦੂਰ ਹੋ ਜਾਂਦੀ ਹੈ। ਇਸ ਉਪਾਅ ਦੀ ਇੱਕ ਸ਼ਰਤ ਹੁੰਦੀ ਹੈ ਕਿ ਸਾਨੂੰ ਇਹ ਜਿਹੜਾ ਉਪਾਅ ਹੈ ਉਸ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਹੋਵੇਗਾ। ਪਰ ਕਈ ਲੋਕ ਕੀ ਕਰਦੇ ਹਨ ਤੇ ਇਸ ਤਰ੍ਹਾਂ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਉਹ ਇਹ ਸੋਚਣ ਲੱਗ ਜਾਂਦੇ ਹਨ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਇੱਕ ਮਹੀਨੇ ਵਿੱਚ ਸਾਡਾ ਰਿਸ਼ਤਾ ਕਿਵੇਂ ਤੈਅ ਹੋ ਸਕਦਾ ਹੈ। ਪਰ ਇਹ ਜਿਹੜਾ ਟਾਈਮ ਹੁੰਦਾ ਹੈ, ਇਹ ਤੁਹਾਡੇ ਵਿਸ਼ਵਾਸ 'ਤੇ ਡਿਪੈਂਡ ਕਰਦਾ ਹੈ, ਤੁਸੀਂ ਇਸ ਚੀਜ਼ 'ਤੇ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ। ਤੇ ਜੋ ਲੋਕ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਨਗੇ, ਉਹਨਾਂ ਦਾ ਜ਼ਿਆਦਾ ਤੇ ਜਲਦੀ ਤੋਂ ਜਲਦੀ ਜਿਹੜਾ ਰਿਸ਼ਤਾ ਹੋਵੇਗਾ, ਜਿਹੜਾ ਉਹ ਪੱਕਾ ਹੋ ਜਾਵੇਗਾ। ਜਿਹੜੇ ਲੋਕ ਇਸ ਉਪਾਅ ਨੂੰ ਸ਼ੱਕ ਦੇ ਨਾਲ ਕਰਨਗੇ ਜਾਂ ਫਿਰ ਕਿਸੇ ਹੋਰ ਮਨ ਦੇ ਨਾਲ ਕਰਨਗੇ ਕਿ ਆਪਾਂ ਜਿਵੇਂ ਕਿਸੇ ਕੰਮ ਨੂੰ ਕਰਦੇ ਹਾਂ ਪਰ ਸੋਚ ਲੈਂਦੇ ਹਾਂ ਕਿ ਆਹ ਵੀ ਚਲੋ ਕਰਕੇ ਦੇਖ ਲੈਂਦੇ ਹਾਂ, ਜੇਕਰ ਉਹ ਇਸ ਤਰੀਕੇ ਦੇ ਨਾਲ ਕਰਨਗੇ ਤਾਂ ਇਹ ਉਪਾਅ ਉਹਨਾਂ ਨੂੰ ਰਿਜ਼ਲਟ ਬਿਲਕੁਲ ਵੀ ਨਹੀਂ ਦੇਵੇਗਾ। ਪਰ ਜੇਕਰ ਅਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਦੇ ਹਾਂ ਕਿ ਹਾਂ, ਇਸ ਨਾਲ ਮੈਨੂੰ ਗਰੰਟਿਡ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਜਿੱਥੇ ਵਿਸ਼ਵਾਸ ਹੈ ਉੱਥੇ ਸਭ ਕੁਝ ਹੁੰਦਾ ਹੈ, ਜਿੱਥੇ ਵਿਸ਼ਵਾਸ ਨਹੀਂ ਉੱਥੇ ਜੇਕਰ ਤੁਸੀਂ ਇਹ ਉਪਾਅ ਕਰੋਗੇ ਤਾਂ ਉਪਾਅ ਦੀ ਜਿਹੜੀ ਐਨਰਜੀ ਹੈ ਉਹ ਬਿਲਕੁਲ ਹੀ ਨਸ਼ਟ ਹੋ ਬਿਲਕੁਲ ਹੀ ਨਸ਼ਟ ਹੋ ਜਾਵੇਗੀ, ਜਿਸ ਕਰਕੇ ਉਪਾਅ ਦਾ ਤੁਹਾਨੂੰ ਫਾਇਦਾ ਨਹੀਂ ਹੋਵੇਗਾ। ਇਸੇ ਹੀ ਤਰ੍ਹਾਂ ਅਸੀਂ ਇਸ ਵੀਡੀਓ ਦੇ ਵਿੱਚ ਜੋ ਤੁਹਾਨੂੰ ਉਪਾਅ ਦੱਸਣਾ ਹੈ ਉਹ ਤਾਂ ਦੱਸਣਾ ਹੀ ਦੱਸਣਾ ਹੈ ਕਿ ਉਪਾਅ ਕਰਨ ਨਾਲ ਕਿਵੇਂ ਸਾਡਾ ਮਹੀਨੇ ਦੇ ਵਿੱਚ ਰਿਸ਼ਤਾ ਹੋ ਕੇ ਵਿਆਹ ਹੋ ਜਾਂਦਾ। ਤੇ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੇ ਕਿਹੜੇ ਕੁਝ ਕਾਰਨ ਹੁੰਦੇ ਹਨ ਜਿਨ੍ਹਾਂ ਦੇ ਕਰਕੇ ਸਾਡੇ ਵਿਆਹ ਦੇ ਰਿਸ਼ਤੇ ਦੇ ਵਿੱਚ ਰੁਕਾਵਟਾਂ ਆਉਂਦੀਆਂ ਹਨ। ਇਸ ਤਰੀਕੇ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਬੱਚੇ ਜਾਂ ਬੱਚੀ ਦਾ ਵਿਆਹ ਨਹੀਂ ਹੋ ਰਿਹਾ, ਜ਼ਰੂਰੀ ਨਹੀਂ ਕਿ ਉਹਨਾਂ ਨੇ ਹੀ ਇਸ ਉਪਾਅ ਨੂੰ ਕਰਨਾ ਹੋਵੇਗਾ। ਉਹਨਾਂ ਦੇ ਮਾਤਾ ਪਿਤਾ, ਭੈਣ ਭਰਾ ਵੀ ਇਸ ਉਪਾਅ ਨੂੰ ਉਹਨਾਂ ਦੇ ਲਈ ਕਰ ਸਕਦੇ ਹਨ। ਕਹਿਣ ਤੋਂ ਭਾਵ ਕਿ ਜਿਹੜਾ ਤੁਹਾਡਾ ਖੂਨ ਦਾ ਰਿਸ਼ਤਾ ਹੋਵੇਗਾ ਉਹ ਤੁਹਾਡੇ ਲਈ ਇਸ ਉਪਾਅ ਨੂੰ ਬੜੀ ਆਸਾਨੀ ਦੇ ਨਾਲ, ਸਹੀ ਤਰੀਕੇ ਦੇ ਨਾਲ ਕਰ ਸਕਦਾ ਹੈ। ਇਸੇ ਤਰੀਕੇ ਨਾਲ ਸਾਡਾ ਜਿਹੜਾ ਵਿਆਹ ਕਿਉਂ ਨਹੀਂ ਹੋ ਰਿਹਾ, ਉਹ ਕਾਰਨ ਦੱਸਣ ਤੋਂ ਪਹਿਲਾਂ, ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਲਿਖੋ ਤੇ ਨਾਲ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਇਸੇ ਹੀ ਤਰੀਕੇ ਨਾਲ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਵਿਆਹ ਜਾਂ ਵਿਆਹ ਦੇ ਰਿਸ਼ਤੇ ਵਿੱਚ ਦੇਰੀ ਹੋ ਰਹੀ ਹੈ ਤਾਂ ਉਹ ਉਸਦੇ ਕਿਹੜੇ ਕਾਰਨ ਹੋ ਸਕਦੇ ਹਨ। ਸਭ ਤੋਂ ਪਹਿਲਾਂ ਕੁੰਡਲੀ ਦੋਸ਼, ਪਿੱਤਰ ਦੋਸ਼ ਜਾਂ ਫਿਰ ਨਜ਼ਰ ਦੋਸ਼। ਇਹਨਾਂ ਕਰਕੇ ਸਾਡੇ ਵਿਆਹ ਦੇ ਰਿਸ਼ਤੇ ਜਾਂ ਫਿਰ ਵਿਆਹ ਦੇ ਵਿੱਚ ਸਾਨੂੰ ਕਈ ਤਰ੍ਹਾਂ ਦੀਆਂ ਰੁਕਾਵਟਾਂ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜਾ ਕਿ ਸੱਤਵਾਂ ਘਰ ਹੁੰਦਾ ਹੈ, ਸੱਤਵਾਂ ਘਰ ਜੋ ਦੇਖਿਆ ਜਾਂਦਾ ਹੈ, ਜਿਹੜਾ ਉਹਦਾ ਜਿਹੜਾ ਸੁਆਮੀ ਹੁੰਦਾ ਹੈ ਉਹ ਮੰਗਲ ਗ੍ਰਹਿ ਹੁੰਦਾ ਹੈ, ਜਿਸ ਕਰਕੇ ਕੀ ਹੁੰਦਾ ਹੈ ਕਿ ਸਾਨੂੰ ਮੰਗਲ ਗ੍ਰਹਿ ਦੇ ਜਿਹੜੇ ਉਪਾਅ ਕਰਨੇ ਪੈਂਦੇ ਹਨ। ਪਰ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜਿਹੜੇ ਤਿੰਨ ਦੋਸ਼ ਨੇ, ਕੁੰਡਲੀ ਦੋਸ਼, ਪਿੱਤਰ ਦੋਸ਼, ਨਜ਼ਰ ਦੋਸ਼, ਇਹਨਾਂ ਤਿੰਨਾਂ ਨੂੰ ਦੂਰ ਕਰਨ ਦਾ ਅਸੀਂ ਇੱਕ ਤੁਹਾਨੂੰ ਬਹੁਤ ਵਧੀਆ ਉਪਾਅ ਦੱਸਾਂਗੇ, ਜਿਸ ਨਾਲ ਤੁਸੀਂ ਆਪਣੇ ਘਰ ਦੀ ਇਸ ਪਰੇਸ਼ਾਨੀ ਨੂੰ ਦੂਰ ਕਰ ਸਕਦੇ ਹੋ। ਕਿਉਂਕਿ ਜੇਕਰ ਤੁਸੀਂ ਕਹੋਗੇ ਕਿ ਅਸੀਂ ਇਸ ਕੁੰਡਲੀ ਦੋਸ਼, ਪਿੱਤਰ ਦੋਸ਼, ਨਜ਼ਰ ਦੋਸ਼ ਨੂੰ ਅਸੀਂ ਕਿਵੇਂ ਅਲੱਗ-ਅਲੱਗ ਤਰੀਕੇ ਦੇ ਨਾਲ ਦੂਰ ਕਰੀਏ, ਤਾਂ ਤੁਸੀਂ ਬਿਲਕੁਲ ਵੀ ਨਹੀਂ ਕਰ ਪਾਓਗੇ, ਕਿਉਂਕਿ ਅਸੀਂ ਇੰਨਾ ਕਸ਼ਟ ਹੀ ਨਹੀਂ ਕਰਦੇ ਇਸ ਕਰਕੇ ਕਿ ਇਹਨਾਂ ਤਿੰਨਾਂ ਨੂੰ ਇੱਕੋ ਸਾਰ ਹੀ ਅਸੀਂ ਤਿੰਨੇ ਪ੍ਰੋਬਲਮ ਨੂੰ ਦੂਰ ਕਰ ਸਕੀਏ। ਸੰਗਤ ਜੀ, ਇੱਕ ਉਪਾਅ ਕਰਨ ਦੇ ਨਾਲ ਜੋ ਪਿੱਤਰ ਦੋਸ਼ ਹੁੰਦਾ ਹੈ, ਪਿੱਤਰ ਦੋਸ਼ ਦਾ ਇਹ ਕਾਰਨ ਹੁੰਦਾ ਕਈ ਵਾਰ ਸਾਡੇ ਵੱਡੇ ਬਜ਼ੁਰਗਾਂ ਤੋਂ ਜਾਂ ਫਿਰ ਸਾਡੇ ਘਰ ਵਿੱਚ ਜੋ ਵੱਡੇ ਹਨ ਉਹਨਾਂ ਤੋਂ ਗਲਤੀ ਦੇ ਵਿੱਚ ਕੁਝ ਗਲਤ ਹੋ ਜਾਂਦਾ, ਜਾਂ ਫਿਰ ਜਿਵੇਂ ਕਿਸੇ ਦਾ ਕੋਈ ਦਿਲ ਦੁਖਾਉਣਾ, ਅਸੀਂ ਕਿਸੇ ਦਾ ਬੁਰਾ ਕੀਤਾ ਹੁੰਦਾ, ਉਹਨਾਂ ਦਾ ਉਹ ਕੀਤਾ ਗਿਆ ਜਿਹੜਾ ਬੁਰਾ ਹੈ, ਕਹਿਣ ਤੋਂ ਭਾਵ ਕਿ ਉਹਨਾਂ ਦਾ ਜੋ ਕਰਮ ਹੁੰਦਾ ਹੈ, ਉਹਨਾਂ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਭੋਗਣਾ ਪੈਂਦਾ ਹੈ। ਉਹਨਾਂ ਦਾ ਜਿਹੜਾ ਭੋਗਿਆ ਉਸ ਦੇ ਵਿੱਚ ਤੁਹਾਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮ ਆਉਂਦੀਆਂ ਹਨ, ਕਿਹੜੀਆਂ-ਕਿਹੜੀਆਂ ਪ੍ਰੋਬਲਮ ਆਉਂਦੀਆਂ ਹਨ। ਇੱਕ ਤਾਂ ਸਾਡੇ ਵਿਆਹ ਵਿੱਚ ਦੇਰੀ ਆਉਂਦੀ ਹੈ, ਇੱਕ ਸਾਡੇ ਘਰ ਵਿੱਚ ਬੱਚਾ ਨਹੀਂ ਹੁੰਦਾ, ਤੁਹਾਡਾ ਚੱਲਦਾ ਚੱਲਦਾ ਜਿਹੜਾ ਬਿਜ਼ਨਸ ਹੈ ਉਹ ਰੁਕ ਜਾਂਦਾ ਹੈ। ਕਹਿਣ ਤੋਂ ਭਾਵ ਕਿ ਜਿਹੜਾ ਤੁਹਾਡਾ ਬਿਜ਼ਨਸ ਹੈ ਉਹ ਫਲੋਪ ਹੋ ਜਾਂਦਾ ਹੈ। ਦੂਸਰਾ ਜਿਹੜਾ ਹੁੰਦਾ ਹੈ ਨਜ਼ਰ ਦੋਸ਼। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਕਲਯੁੱਗ ਦੇ ਟਾਈਮ ਦੇ ਵਿੱਚ ਲੋਕ ਕੀ ਕਰਦੇ ਹਨ ਕਿ ਇੱਕ ਦੂਸਰੇ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਸੜਦੇ ਹਨ। ਕੋਈ ਵੀ ਇੱਕ ਦੂਸਰੇ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ, ਭਾਵੇਂ ਉਹ ਸਾਡੇ ਗੁਆਂਢੀ ਹੋਣ, ਭਾਵੇਂ ਉਹ ਸਾਡੇ ਰਿਸ਼ਤੇਦਾਰ ਹੋਣ, ਸਾਕ ਸੰਬੰਧੀ ਹੋਣ। ਇਸੇ ਹੀ ਤਰ੍ਹਾਂ ਦੀਆਂ ਨੈਗੇਟਿਵਿਟੀ ਸ਼ਕਤੀਆਂ ਉਹ ਸਾਡੇ ਘਰ ਵਿੱਚ ਪਹਿਰਾ ਦਿੰਦੀਆਂ ਹਨ, ਪੈ ਜਾਂਦੀਆਂ ਹਨ, ਜਿਸ ਦੇ ਕਰਕੇ ਸਾਡੇ ਘਰ ਵਿੱਚ ਜਿਹੜੇ ਬੱਚੇ ਹਨ ਉਹਨਾਂ ਦੇ ਵਿਆਹ ਦੇ ਵਿੱਚ ਦੇਰੀ ਹੁੰਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਦੀ। ਜਿਹੜੇ ਅਸੀਂ ਉਪਾਅ ਕਰਨੇ ਹਨ, ਇਸ ਆਪਣੀ ਪਰੇਸ਼ਾਨੀ ਨੂੰ ਦੂਰ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਧਿਆਨ ਨਾਲ ਜਿਹੜੇ ਤਰੀਕੇ ਨਾਲ ਅਸੀਂ ਦੱਸ ਰਹੇ ਹਾਂ ਉਸ ਤਰੀਕੇ ਦੇ ਨਾਲ ਤੁਸੀਂ ਕਰਨਾ ਹੈ। ਉਸ ਵਿਧੀ ਨਾਲ ਜੇਕਰ ਤੁਸੀਂ ਇੱਕ ਵੀ ਚੀਜ਼ ਵਿੱਚੋਂ ਸਕਿਪ ਕਰ ਦਿਓਗੇ ਤਾਂ ਤੁਹਾਨੂੰ ਇਸ ਦਾ ਉਪਾਅ ਦਾ ਰਿਜ਼ਲਟ ਨਹੀਂ ਮਿਲੇਗਾ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਉਪਾਅ ਨੂੰ ਕਰਨਾ ਕਿਹੜੇ ਦਿਨ ਹੈ। ਇਸ ਨੂੰ ਵੀਰਵਾਰ ਦੇ ਦਿਨ ਤੁਸੀਂ ਸ਼ੁਰੂ ਕਰਨਾ ਹੈ। ਵੀਰਵਾਰ ਜਿਹੜਾ ਸ਼ੁੱਕਰ ਪਕਸ਼ ਦਾ ਜਿਹੜਾ ਵੀਰਵਾਰ ਹੁੰਦਾ ਹੈ, ਉਸ ਦਿਨ ਤੁਸੀਂ ਇਸ ਉਪਾਅ ਨੂੰ ਸ਼ੁਰੂ ਕਰਨਾ ਹੈ। ਮੱਸਿਆ ਦੇ ਵਿਚਕਾਰ ਦੇ ਜਿਹੜੇ ਚਾਰ ਤੋਂ ਪੰਜ ਦਿਨ ਹੁੰਦੇ ਹਨ, ਉਹਨਾਂ ਨੂੰ ਸ਼ੁੱਕਰ ਪਕਸ਼ ਕਿਹਾ ਜਾਂਦਾ ਹੈ। ਮੱਸਿਆ ਤੇ ਪੂਰਨਮਾਸ਼ੀ ਦੇ ਵਿਚਕਾਰ ਜੋ ਪੰਦਰਾਂ ਦਿਨ ਹੁੰਦੇ ਹਨ, ਉਹਨਾਂ ਨੂੰ ਸ਼ੁੱਕਰ ਪਕਸ਼ ਕਿਹਾ ਜਾਂਦਾ ਹੈ। ਮੱਸਿਆ ਤੋਂ ਬਾਅਦ ਦੇ ਵਿੱਚ ਜਿਹੜਾ ਪਹਿਲਾ ਵੀਰਵਾਰ ਆਵੇਗਾ, ਉਸ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ। ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਉਸ ਦਿਨ ਏਕਾਦਸ਼ੀ ਨਹੀਂ ਹੋਣੀ ਚਾਹੀਦੀ। ਇਸ ਉਪਾਅ ਨੂੰ ਜੋ ਸਮਾਂ ਹੈ ਕਿਹੜਾ ਹੋਣਾ ਚਾਹੀਦਾ ਹੈ ਜਿਹੜਾ ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੁਸੀਂ ਇਸ ਉਪਾਅ ਨੂੰ ਕਿਸੇ ਵੀ ਸਮੇਂ ਕਰ ਸਕਦੇ ਹੋ। ਮੰਨ ਲਓ ਕਿ ਤੁਸੀਂ ਜੋ ਪਹਿਲਾ ਦਿਨ ਇਸ ਉਪਾਅ ਨੂੰ ਕਰਨ ਦੇ ਲਈ ਪਹਿਲੇ ਦਿਨ ਦਾ ਸਮਾਂ ਚੁਣਿਆ, ਉਸ ਤੋਂ ਲੈ ਕੇ ਤੁਸੀਂ ਪੂਰੇ ਇੱਕੀ ਦਿਨ ਇਸ ਉਪਾਅ ਨੂੰ ਲਗਾਤਾਰ ਕਰਨਾ ਤੇ ਪੂਰੇ ਇੱਕੀ ਦਿਨ ਉਸ ਸਮੇਂ ਹੀ ਕਰਨਾ ਜਿਹੜੇ ਸਮੇਂ ਤੁਸੀਂ ਪਹਿਲੇ ਦਿਨ ਸ਼ੁਰੂ ਕੀਤਾ। ਮੰਨ ਲਓ ਤੁਸੀਂ ਸਵੇਰ ਦੇ ਸਮੇਂ ਸ਼ੁਰੂ ਕੀਤਾ ਤੇ ਸਵੇਰ ਦੇ ਸਮੇਂ ਹੀ ਇੱਕੀ ਦਿਨ ਕਰਨਾ। ਜੇਕਰ ਦੁਪਹਿਰੇ ਜਾਂ ਰਾਤ ਦੇ ਸਮੇਂ ਕੀਤਾ ਤਾਂ ਫਿਰ ਉਸੇ ਸਮੇਂ ਹੀ ਇੱਕੀ ਦਿਨ ਤੁਹਾਨੂੰ ਕਰਨਾ ਪਵੇਗਾ। ਇੰਨਾ ਹੋ ਸਕਦਾ ਹੈ ਕਿ ਜਿਹੜਾ ਟਾਈਮ ਲਿਮਟ ਹੈ ਉਹ ਦਸ ਮਿੰਟ ਅੱਗੇ ਪਿੱਛੇ ਹੋ ਸਕਦੀ ਹੈ। ਜ਼ਰੂਰੀ ਨਹੀਂ ਕਿ ਜਿੰਨਾ ਟਾਈਮ ਤੇ ਕੀਤਾ ਓਨੇ ਟਾਈਮ ਤੇ ਹੀ ਹੋਣਾ ਚਾਹੀਦਾ ਹੈ।
ਇਸ ਤਰੀਕੇ ਦੇ ਨਾਲ ਤੁਸੀਂ ਬਿਲਕੁਲ ਨਹੀਂ ਕਰਨਾ। ਅੱਜ ਸਵੇਰ ਦੇ ਸਮੇਂ ਕਰ ਲਿਆ ਤੇ ਕੱਲ੍ਹ ਨੂੰ ਦੁਪਹਿਰ ਤੇ ਪਰਸੋਂ ਨੂੰ ਤੁਸੀਂ ਸ਼ਾਮ ਦੇ ਸਮੇਂ ਕਰੋਗੇ। ਇਸ ਤਰੀਕੇ ਨਾਲ ਤੁਸੀਂ ਬਿਲਕੁਲ ਵੀ ਨਹੀਂ ਕਰਨਾ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਥੋੜ੍ਹੇ ਜਿਹੇ ਸਮਾਨ ਦੀ ਜ਼ਰੂਰਤ ਹੈ ਤੇ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰਨੀ ਪਏਗੀ ਇਸ ਸਮਾਨ ਨੂੰ ਲੈ ਕੇ ਆਉਣ ਦੇ ਲਈ। ਇਸ ਲਈ ਤੁਹਾਨੂੰ ਚਾਹੀਦਾ ਹੈ ਮਿੱਟੀ ਦੇ ਦੀਵੇ ਲੈਣੇ ਹਨ ਤੇ ਸਾਫ਼ ਸੁਥਰੇ ਬਿਲਕੁਲ ਇੱਕੀ ਦੀਵੇ ਅਸੀਂ ਮਿੱਟੀ ਦੇ ਲੈਣੇ ਹਨ ਤੇ ਦੋ ਸਾਨੂੰ ਚਾਹੀਦੀਆਂ ਹਨ ਹਲਦੀ ਦੀਆਂ ਗੰਢਾਂ। ਇਸੇ ਨਾਲ ਅਸੀਂ ਬੱਤੀ ਕਿਸ ਤਰੀਕੇ ਨਾਲ ਬਣਾਉਣੀ ਹੈ ਉਹ ਤੁਹਾਨੂੰ ਅਸੀਂ ਦੱਸਾਂਗੇ। ਇਸ ਤੋਂ ਬਾਅਦ ਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਚਾਹੀਦੀ ਹੈ ਮੌਲੀ, ਜਿਸ ਨੂੰ ਕਲਾਵਾ ਵੀ ਕਿਹਾ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਸਾਨੂੰ ਤਿਲਕ ਲਗਾਉਣ ਦੇ ਲਈ ਕੇਸਰ ਜਾਂ ਫਿਰ ਚੰਦਨ ਚਾਹੀਦਾ ਹੋਵੇਗਾ। ਜੋ ਵੀ ਇਹਨਾਂ ਵਿੱਚੋਂ ਤੁਹਾਡੇ ਕੋਲ ਹੈ ਉਸੇ ਦਾ ਹੀ ਤੁਸੀਂ ਯੂਜ਼ ਕਰ ਸਕਦੇ ਹੋ। ਇਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਇੱਕ ਚਾਹੀਦਾ ਹੈ ਤੁਲਸੀ ਦਾ ਪੌਦਾ, ਜੋ ਕਿ ਇਸ ਉਪਾਅ ਦਾ ਹਿੱਸਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਤੁਸੀਂ ਇਸ ਨੂੰ ਖਰੀਦ ਕੇ ਲਿਆ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਉਪਾਅ ਕਰਨ ਦੇ ਲਈ ਚਾਹੀਦੀਆਂ ਚਾਹੀਦੀਆਂ ਹੋਣਗੀਆਂ। ਇਸ ਤਰੀਕੇ ਨਾਲ ਹੁਣ ਗੱਲ ਕਰਦੇ ਹਾਂ ਇੱਕੀ ਦੀਵੇ ਦੀ, ਜਿਹੜੇ ਲੈਣੇ ਹਨ ਇੱਕੀ ਦੀਵੇ, ਉਹਨਾਂ ਦੇ ਅੰਦਰ ਵੀ ਬੱਤੀ ਕਿਸ ਤਰੀਕੇ ਨਾਲ ਬਣਾਉਣੀ ਹੈ, ਇਸ ਨੂੰ ਤੁਸੀਂ ਧਿਆਨ ਨਾਲ ਸੁਣਿਓ। ਜਿਵੇਂ ਕਿ ਤੁਸੀਂ ਵੀਰਵਾਰ ਉਪਾਅ ਕਰਨਾ ਤੇ ਤੁਸੀਂ ਇੱਕ ਦੋ ਦਿਨ ਪਹਿਲਾਂ ਹੀ ਇਹ ਬੱਤੀਆਂ ਤਿਆਰ ਕਰ ਲੈਣੀਆਂ। ਜਿਵੇਂ ਕਿ ਆਪਾਂ ਮੌਲੀ ਲਈ ਹੈ ਤੇ ਇਸ ਨੂੰ ਤੁਸੀਂ ਦੋਹਰੀ ਤੇ ਦੋਹਰੀ ਤੇ ਦੋਹਰੀ ਤੇ ਚੌਰੀ ਕਰ ਲੈਣੀ ਹੈ। ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਕਿ ਉਸਦੇ ਇੱਕ ਟੁਕੜੇ ਤੁਸੀਂ ਬਣਾ ਲੈਣੇ ਹਨ। ਕਹਿਣ ਤੋਂ ਭਾਵ ਕਿ ਇਹ ਕਿ ਜਿਹੜੀ ਉਹ ਮੌਲੀ ਹੈ ਤੁਸੀਂ ਲਈ ਹੈ ਤੇ ਉਹਦੇ ਚਾਰ ਫੋਲਡ ਹੋਣੇ ਚਾਹੀਦੇ ਹਨ। ਤੁਸੀਂ ਉਸ ਮੌਲੀ ਨੂੰ ਕੱਟਣਾ ਬਾਅਦ ਦੇ ਵਿੱਚ। ਸਭ ਤੋਂ ਪਹਿਲਾਂ ਪੀਸੀ ਹੋਈ ਹਲਦੀ ਲੈ ਕੇ ਉਸਦਾ ਗਾੜ੍ਹਾ ਜਿਹਾ ਘੋਲ ਬਣਾ ਕੇ ਉਸ ਦੇ ਵਿੱਚ ਮੌਲੀ ਨੂੰ ਇੱਕ ਘੰਟੇ ਦੇ ਲਈ ਭਿਉਂ ਕੇ ਰੱਖਣਾ ਹੈ। ਇੱਕ ਘੰਟੇ ਦੇ ਬਾਅਦ ਦੇ ਵਿੱਚ ਉਸ ਮੌਲੀ ਨੂੰ ਕੱਢ ਕੇ ਤੁਸੀਂ ਨਿਚੋੜ ਲੈਣਾ ਹੈ ਤੇ ਫਿਰ ਤੁਸੀਂ ਉਸ ਨੂੰ ਸੁਕਾ ਲੈਣਾ ਹੈ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਕਿ ਉਹ ਮੌਲੀ ਸੁੱਕ ਜਾਵੇਗੀ, ਉਸ ਦੇ ਤੁਸੀਂ ਇੱਕੀ ਟੁਕੜੇ ਕਰ ਲੈਣੇ ਹਨ। ਇੱਕੀ ਬੱਤੀਆਂ ਤੁਸੀਂ ਬਣਾ ਕੇ ਤਿਆਰ ਕਰ ਲੈਣੀਆਂ ਹਨ। ਇਸ ਤਰੀਕੇ ਦੇ ਨਾਲ ਤੁਸੀਂ ਇੱਕੀ ਦਿਨ ਹਰ ਰੋਜ਼ ਦੀਵਾ ਜਗਾਉਣਾ ਹੈ। ਜਿਵੇਂ ਕਿ ਵੀਰਵਾਰ ਦਾ ਦਿਨ ਆਇਆ ਤੇ ਉਪਾਅ ਕਰਨ ਦੇ ਲਈ ਜਿਵੇਂ ਕਿ ਤੁਸੀਂ ਜੋ ਵੀ ਕੇਸਰ ਜਾਂ ਤਿਲਕ ਲਗਾਉਣ ਦੇ ਲਈ ਤੁਸੀਂ ਚੰਦਨ ਲਿਆ, ਉਸ ਨੂੰ ਤੁਸੀਂ ਥੋੜ੍ਹਾ ਜਿਹਾ ਗਿੱਲਾ ਕਰ ਲੈਣਾ ਹੈ। ਜਿਵੇਂ ਕਿ ਹਲਦੀ ਦੀਆਂ ਤੁਸੀਂ ਗੰਢਾਂ ਲਈਆਂ, ਪਰ ਇੱਥੇ ਤੁਸੀਂ ਇੱਕ ਗੰਢ ਲੈਣੀ ਹੈ। ਹਲਦੀ ਦੀ ਇੱਕ ਗੰਢ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਤੇ ਤੁਸੀਂ ਹਲਦੀ ਦੇ ਗੰਢ ਦੇ ਉੱਪਰ ਇੱਕ ਪਹਿਲਾਂ ਬਿੰਦੀ ਲਗਾਉਣੀ, ਫਿਰ ਦੂਸਰੀ, ਫਿਰ ਤੀਸਰੀ। ਜਿਵੇਂ ਹੀ ਤੁਸੀਂ ਇੱਕ ਬਿੰਦੀ ਲਗਾਓਗੇ, ਉੱਥੇ ਇਸ ਤਰੀਕੇ ਦੇ ਨਾਲ ਬੋਲਣਾ ਇੱਕ ਇੱਕ ਬਿੰਦੀ ਲਗਾਉਂਦੇ ਸਮੇਂ ਕਿ ਸਾਡੇ ਬੱਚੇ ਦੇ ਵਿਆਹ ਦੇ ਵਿੱਚ ਜੋ ਵੀ ਦੇਰੀ ਆ ਰਹੀ ਹੈ ਉਹ ਦੂਰ ਹੋ ਜਾਵੇ। ਕਹਿਣ ਤੋਂ ਭਾਵ ਕਿ ਜੋ ਵੀ ਦੋਸ਼ ਆ ਰਿਹਾ ਹੈ ਉਸ ਨੂੰ ਤੁਸੀਂ ਦੂਰ ਕਰੋ।
ਦੂਸਰੇ ਨੰਬਰ 'ਤੇ ਇਹ ਬੋਲਣਾ ਕਿ ਜੇਕਰ ਸਾਡੇ 'ਤੇ ਸਾਡੇ ਤੋਂ ਕੋਈ ਗਲਤੀ ਹੋ ਗਈ ਜਾਂ ਸਾਡੇ ਪੂਰਵਜਾਂ ਤੋਂ, ਤੇ ਇਸ ਦੀ ਸਾਨੂੰ ਤੁਸੀਂ ਮਾਫੀ ਦਿਓ। ਤੀਸਰੇ ਨੰਬਰ 'ਤੇ ਤੁਸੀਂ ਬੋਲਣਾ ਕਿ ਜੇਕਰ ਸਾਡੇ ਬੱਚੇ ਨੂੰ ਕਿਸੇ ਆਂਢ ਗੁਆਂਢ ਤੋਂ ਜਾਂ ਫਿਰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ ਤਾਂ ਉਸ ਨੂੰ ਤੁਸੀਂ ਦੂਰ ਕਰੋ। ਤੇ ਇਹ ਸਭ ਬੋਲਣ ਤੋਂ ਬਾਅਦ ਵਿੱਚ ਜਿਵੇਂ ਕਿ ਜਿਹੜਾ ਤੁਲਸੀ ਦਾ ਬੂਟਾ ਹੋਵੇਗਾ, ਉਸ ਦੀ ਜਿਹੜੀ ਮਿੱਟੀ ਉਹ ਗਿੱਲੀ ਹੋਣੀ ਚਾਹੀਦੀ ਹੈ। ਉਸ ਬੂਟੇ ਨੂੰ ਤੁਸੀਂ ਹਰ ਰੋਜ਼ ਪਾਣੀ ਦੇਣਾ ਹੈ। ਇਸ ਹਲਦੀ ਦੀ ਗੰਢ ਨੂੰ ਤੁਸੀਂ ਕੀ ਕਰਨਾ, ਬਾਹਰ ਲਿਜਾ ਕੇ ਜਿੱਥੇ ਤੁਸੀਂ ਜਿੱਥੇ ਤੁਸੀਂ ਤੁਲਸੀ ਦਾ ਪੌਦਾ ਲਗਾਇਆ ਹੋਵੇਗਾ, ਉਸ ਨੂੰ ਤੁਸੀਂ ਇੱਕ ਉਂਗਲੀ ਦੇ ਨਾਲ ਦਬਾ ਕੇ ਉਸ ਤੁਲਸੀ ਦੇ ਪੌਦੇ ਦੀ ਜਿਹੜੀ ਮਿੱਟੀ ਹੈ ਉਸ ਦੇ ਵਿੱਚ ਤੁਸੀਂ ਦਬਾ ਦੇਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਕਿ ਜਿਹੜਾ ਦੀਵਾ ਤੁਸੀਂ ਹਰ ਰੋਜ਼ ਤੁਲਸੀ ਦੇ ਪੌਦੇ ਦੇ ਕੋਲ ਜ਼ਰੂਰ ਜਗਾਉਣਾ ਹੈ। ਜਿਹੜਾ ਅਸੀਂ ਦੀਵਾ ਜਗਾਉਣਾ ਹੈ, ਉਸ ਦੀਵੇ ਦੇ ਵਿੱਚ ਅਸੀਂ ਦੇਸੀ ਘਿਓ ਪਾਉਣਾ ਹੈ। ਕਹਿਣ ਤੋਂ ਭਾਵ ਕਿ ਦੇਸੀ ਘਿਓ ਦਾ ਅਸੀਂ ਦੀਵਾ ਜਗਾਉਣਾ ਹੈ। ਨਾਲ ਹੀ ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਤੁਲਸੀ ਦਾ ਪੌਦਾ, ਉਸ ਦੇ ਅੱਗੇ ਤੁਸੀਂ ਅਰਦਾਸ ਕਰਨੀ ਕਿ ਸਾਡੇ ਬੱਚੇ ਦੇ ਰਿਸ਼ਤੇ ਦੇ ਵਿਆਹ ਦੇ ਵਿੱਚ ਜੋ ਪ੍ਰੋਬਲਮ ਆ ਰਹੀ ਹੈ ਉਹ ਦੂਰ ਹੋਵੇ। ਸਾਡੇ ਬੱਚੇ ਦੇ ਉੱਪਰ ਜਿੰਨੇ ਵੀ ਦੋਸ਼ ਹਨ, ਕੁੰਡਲੀ ਦੋਸ਼, ਪਿੱਤਰ ਦੋਸ਼, ਨਜ਼ਰ ਦੋਸ਼, ਇਹ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਉਹਨਾਂ ਦੀਆਂ ਦੂਰ ਹੋ ਜਾਣ। ਤੁਸੀਂ ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਤੁਲਸੀ ਦੇ ਪੌਦੇ ਨੂੰ ਇਹ ਪ੍ਰਾਰਥਨਾ ਤੁਸੀਂ ਕਰਨੀ ਹੈ। ਉਸ ਤੋਂ ਬਾਅਦ ਵਿੱਚ ਤੁਸੀਂ ਜਿਹੜੇ ਵੀ ਗੁਰੂ ਨੂੰ ਮੰਨਦੇ ਹੋ, ਜਿਹੜੇ ਵੀ ਧਰਮ ਦੇ ਵਿੱਚ ਹੋ, ਜਿਹੜੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਨਾਂ ਨੂੰ ਤੁਸੀਂ ਯਾਦ ਕਰਕੇ ਉਹਨਾਂ ਅੱਗੇ ਵੀ ਇਹੀ ਤੁਸੀਂ ਆਪਣੇ ਬੱਚੇ ਦੇ ਵਿਆਹ ਸ਼ਾਦੀ ਦੇ ਲਈ ਪ੍ਰਾਰਥਨਾ ਕਰਨੀ ਹੈ। ਇਹ ਉਪਾਅ ਤੁਸੀਂ ਇਸੇ ਤਰੀਕੇ ਦੇ ਨਾਲ ਇੱਕੀ ਦਿਨ ਲਗਾਤਾਰ ਕਰਨਾ ਹੈ ਤੇ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਹੈ। ਫਿਰ ਤੁਸੀਂ ਦੇਖਣਾ ਕਿ ਤੁਹਾਨੂੰ ਇਸ ਉਪਾਅ ਤੋਂ ਕੀ ਫਾਇਦਾ ਹੋਵੇਗਾ ਤੇ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਵਿੱਚ ਵਿਆਹ ਜਾਂ ਵਿਆਹ ਜਾਂ ਰਿਸ਼ਤੇ ਦੇ ਵਿੱਚ ਪ੍ਰੋਬਲਮਾਂ ਆ ਰਹੀਆਂ ਹੋਣ, ਉਹ ਤੁਰੰਤ ਹੀ ਦੂਰ ਹੋ ਜਾਣਗੀਆਂ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।